ਬਿਲਕੁਲ ਖੁਸ਼ੀ ਹੁੰਦੀ ਹੈ ਔਰ ਉਹਦੀ ਜਾਣ ਤੋਂ ਬਾਅਦ ਜਦੋਂ ਉਹਦਾ ਗੀਤ ਲੀਡ ਹੁੰਦਾ ਤਾਂ ਉਹਦੀ ਮਜ਼ੂਰਗੀ ਦਾ ਅਹਿਸਾਸਾ ਵੀ ਹੋਣ ਲੱਗ ਜਾਂਦਾ ਹੈ ਮਨ ਨੂੰ ਸਕੂਨ ਵੀ ਮਿਲਦਾ ਹੈ ਖੁਦਾਸੀ ਵੀ ਹੁੰਦੀ ਹੈ ਵਿਕਾਸ਼ ਅਜੋ ਆਪ ਹੁੰਦਾ ਤਾਂ ਇਸ ਖੁਸ਼ੀ ਨੇ ਹੋਰ ਵੀ ਦੋਣਾ ਤੀਣਾ ਹੋਣਾ ਸੀ ਜੋ ਅਕਾਲਪੁਰਖ ਦੀ ਖੁਸ਼ੀ ਹੈ ਠੀਕ ਹੈ ਪੂਰੀ ਕਲਾ ਜਿਹੜੀ ਹੈ ਹਮੇਸ਼ਾ ਦਰਸ਼ਕਾਂ ਦੇ ਸੋਚੜ ਕੇ ਬੋਲਦੀ ਰਹੂਗੀ ਹਮੇਸ਼ਾ ਇਹ ਨਾਲੇ ਇਹ ਗੀਤ ਤਾਂ ਇਨਾ ਵੱਡਾ ਹੈ ਕਿਉਂਕਿ ਉਹਦੀ ਵੀਡੀਓ ਵੀ ਸਾਰੀ ओरिजिनल ਉਹਦੇ ਆਪਣੇ ਹੱਥਾਂ ਦੀ ਬਣੀ ਹੋਈ ਹੈ ਸੱਚ ਪੁੱਛੋ ਤਾਂ ਮੈਂ ਉਹਦਾ ਗੀਤ ਆਉਣ ਤੇ ਉਦਾਸ ਹੁੰਦਾ ਹੁੰਦਾ ਉਹਦੇ ਜਿਹਨੇ ਉਹਨੂੰ ਚਾਹਣ ਵਾਲੇ ਨੇ ਉਹ ਬੇਸਬਰੀ ਨਾਲ ਉਡੀਕ ਕਰਦੇ ਆ ਬਸ ਮੇਰੇ ਬੰਦ ਚ ਇੰਨਾ ਕ ਸਕੂਨ ਹੁੰਦਾ ਵੀ ਉਹਦੇ ਚਾਹਣ ਵਾਲਿਆਂ ਨੂੰ ਅੱਜ ਫਰਾਕ ਮਿਲ ਗਈ ਕਿਉਂਕਿ ਐ ਉਹਨਾਂ ਨੂੰ ਉਹ ਉਹ ਮੇਰੇ ਨਾਲੋਂ ਵੀ ਜ਼ਿਆਦਾ ਕਰਦੇ ਨੇ ਹਾਂ ਪਰੰਤੂ ਮੇਰਾ ਉਹਨੂੰ ਦੇਖ ਕੇ ਉਹਦੀ ਫੁਟੇਜ ਨੂੰ ਦੇਖ ਕੇ ਉਹਨੂੰ ਹੱਸਦੇ ਗਾਉਂਦੇ ਨੂੰ ਦੇਖ ਕੇ ਥੋੜਾ ਜਿਹਾ ਪਿੱਛੇ ਵੱਲ ਚਲਾ ਜਾਣਾ ਫਿਰ ਆਵਦੇ 2-4 ਦਿਨਾਂ ਚ ਹੌਲੀ-ਹੌਲੀ ਮਨ ਨੂੰ ਸਮਝਾ ਲਈਦਾ ਆ ਦਰਸ਼ਕਾਂ ਨੂੰ ਬਹੁਤ ਬੇਸਬਰ ਨਾਲ ਇੰਤਜ਼ਾਰ ਰਹੀਦੀ ਸਿੱਧੂ ਦੇ ਜੋ ਫੈਨ ਨੇ ਉਹਨਾਂ ਨੂੰ ਚਾਉਣ ਵਾਲੇ ਨੇ ਜਿਵੇਂ ਹੁਣ ਕੁਝ ਘੰਟੇ ਦੇ ਵਿੱਚ ਇੰਨੇ ਲਾੜਾ ਵਿਊ ਹੋ ਚੁੱਕੇ ਨੇ ਇਹ ਅੱਜ ਵੀ ਜਿਹੜਾ ਇਹ ਦੋਸਤ ਨਹੀਂ ਚੱਲਦੇ ਆ ਹਾਂ ਇਹ ਤਾਂ ਹੈਬੀਟ ਸੀ ਇੱਕ ਹਫਤਾ ਹੋ ਗਿਆ ਮੈਂ ਮੇਰੇ ਫੋਨ ਨਾਲ ਜਿਹੜੇ ਪੂਰੇ ਜਮਾ ਇੰਨਾ ਬਿਜ਼ੀ ਹੋਏ ਪਏ ਨੇ ਵੀ ਮੈਂ ਰਿਪਲਾਈ ਨਹੀਂ ਕਰ ਪਾਉਂਦਾ ਲੋਕਾਂ ਦਾ ਕਿ ਇੰਨੀ ਉਤਸੁਕਤਾ ਸੀ ਕਿਹੜਾ ਸੌਂਗ ਆ ਰਿਹਾ ਜੀ ਕਿ ਮੰਨ ਲਓ ਉਹਨਾਂ ਨੂੰ ਇਹ ਹੁੰਦਾ ਵੀ ਪਤਾ ਲੱਗ ਜੇ ਮੜਾ ਵੀ ਫਲਾਣਾ ਹੋ ਸਕਦਾ ਜਾਂ ਐ ਹੋ ਸਕਦਾ ਬੜਾ ਬੇਸਬਰੀ ਸੀ ਯੂਥ ਦੇ ਵਿੱਚ ਹੁਣ ਤਾਂ ਯੂਥ ਤਾਂ ਕੀ ਹੁਣ ਤਾਂ ਉਹਨੂੰ ਮੈਚੁਰ ਵਰਗ ਵੀ ਸਾਰੇ ਮੇਰੀ ਏਜ ਗਰੁੱਪ ਦੇ ਵੀ ਸਾਰੇ ਲੋਕ ਸੁਣਨਾ ਚਾਹੁੰਦੇ ਆ ਵੀ ਉਹ ਦੁਬਾਰੇ ਫੇਰ ਤੋਂ ਆ ਗਏ ਹਨਾ ਤਾ ਕਈ ਲੋਕ ਨਿੱਕੇ ਨੂੰ ਲੈ ਕੇ ਵੀ ਇਦਾਂ ਦੀ ਕਿਆਸ ਕਰਦੇ ਆ ਜੀ ਦੇਖੋ ਜੀ ਇਹ ਤਾਂ 500 ਦਾ ਜੇ ਕਰ ਦੂ ਹਾਂ ਇਦਾਂ ਕਰਕੇ ਲੋਕ ਸੋਚ ਰਹੇ ਆ ਇਸ ਤਰ੍ਹਾਂ ਤਾਂ ਚਲੋ ਪਰਮਾਤਮਾ ਕਰੇ ਉਹਨਾਂ ਦੀਆਂ ਦੁਆਵਾਂ ਨੂੰ ਪੂਰ ਪਵੇ ਇਸ ਤਰੀ ਜਿਵੇਂ ਸੋਸ਼ਲ ਮੀਡੀਆ ਤੇ ਤੁਹਾਨੂੰ ਵੀ ਅਪੀਲਾਂ ਕਰਦੇ ਨੇ ਸਿੱਧੂ ਦੇ ਜਿਹੜੇ ਫੈਨ ਨੇ ਵੀ ਬਾਪੂ ਜਲਦੀ ਗੀਤ ਲੈ ਕੇ ਆਓ ਜਦੋਂ ਅਟੈਚ ਗੀਤ ਆ ਗਿਆ ਹੁਣ ਅੱਜ ਤਾਂ ਵਧੀਆ ਜਿਹੜੇ ਉਹਨੂੰ ਵਿਰੋਧ ਮਿਲ ਲੈਨੇ ਦੇਖ ਰਹੇ ਨੇ ਲੋਕ ਆਉਣ ਵਾਲੇ ਫੰਦੇ ਦੇ ਵਿੱਚ ਹੋਰ ਕਿਹੜੇ ਕਿਹੜੇ ਇਹੋ ਜਿਹੇ ਗੀਤ ਨੇ ਜਿਹੜੇ ਸਿੰਧੂ ਦੇ ਲੋਕਾਂ ਨੂੰ ਚਿਹਰੀ ਵਿੱਚ ਆਉਣਗੇ। ਅ ਬੇਟਾ ਆਉਣ ਨਾਲੇ ਕਾਫੀ Song ਸਾਡੇ ਕੋਲੇ ਪੈਂਡਿੰਗ ਨੇ। ਕਾਫੀ ਤਿਆਰ ਵੀ ਪਏ ਨੇ। ਕੁਝ ਥੋੜੇ-ਬੋਤੇ ਉਨੀ ਕੀ ਦੇ ਮਾਣਾ ਮੁਤਾ ਕਰਨ ਵਾਲੇ ਵੀ ਨੇ। ਪਰ ਅਪਰੰਤੋ ਹਲੇ ਮੈਟਰ ਬਹੁਤ ਪਿਆ ਆਪਣੇ। ਮੈਂ ਇਹ ਕਹਿ ਸਕਦਾ ਮੈਂ ਦਰਸ਼ਕਾਂ ਨੂੰ ਤੁਹਾਡੇ ਮਾਧਿਅਮ ਦੇ ਨਾਲ ਇੰਨੀ ਗੱਲ ਕਹਿ ਸਕਦਾ ਵੀ ਸਿੱਧੂ ਦੀ ਕਮੀ ਜੂਰਾ ਹੈ ਪਰ ਇੰਨੀ ਵੀ ਜ਼ਿਆਦੇ ਨਹੀਂ। ਕੇ ਵਿਰੋਧੀ ਸਾਹ ਚੱਕ ਜਾਣ ਉਹ ਕਰ ਆਪਣੀ ਮਜ਼ਦੂਰਗੀ ਦਾ ਅਹਿਸਾਸ ਹਮੇਸ਼ਾ ਕਰਵਾ ਬਾਰੇ ਅਗਰ ਜਿੱਦੂ ਦਾ ਗੀਤ ਲੀਡ ਹੋਵੇ ਅੱਜ ਅਟੈਚ ਤੇ ਕੁਝ ਘਰਾਂ ਦੇ ਵਿੱਚ ਹੀ ਮਿਲਿਆ ਨੇ ਜਿਹੜੇ ਵੀ ਉਹ ਕਾਉਸ ਕਰ ਲੈਣੇ ਕੀ ਹੋਊਗਾ ਬਿਲਕੁਲ ਖੁਸ਼ੀ ਹੁੰਦੀ ਆ ਔਰ ਉਹਦੀ ਜਾਣ ਤੋਂ ਬਾਅਦ ਜਦੋਂ ਉਹਦਾ ਗੀਤ ਲੀਡ ਹੁੰਦਾ ਤਾਂ ਉਹਦੀ ਮਜ਼ਦੂਰਗੀ ਦਾ ਅਹਿਸਾਸ ਆ ਵੀ ਹੋਣ ਲੱਗ ਜਾਂਦਾ ਹੈ